ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਪ੍ਰਸਾਦ ਸਿੰਘ ਜੀ ਨਾਂ ਹੈ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਪਿੰਡ ਦੌਧਰ, ਨੇੜੇ ਗੁਰਦੁਆਰਾ ਆਪਾਂ ਨੂੰ ਪੈਂਦਾ ਛੇਵੇਂ ਪਾਤਸ਼ਾਹ ਦਾ, ਸਾਡੇ ਘਰ ਦੇ ਕੋਲੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਦੋ।
ਤੇ ਦੋ ਨਗ ਆ ਜੀ ਅੱਜ। ਇਧਰੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਇਹਦਾ ਹੀ ਦੂਜਾ ਸੂਆ ਹੈ।
ਹਾਂ, ਸੂਈ ਨੂੰ ਕੋਈ
ਸੂਈ ਦਾ ਕੋਈ ਪਤਾ ਨਹੀਂ, ਜਾਣੀ ਆਪਾਂ ਟੀਕਾ ਇਹਦੇ ਕੱਲ ਭਰਾਤਾ।
ਟੀਕਾ ਭਰਾਤਾ।
ਹਾਂ, ਅੰਦਰ ਦੀ ਜਮਾ ਡਾਕਟਰ ਕਹਿੰਦਾ ਠੀਕ ਆ।
ਠੀਕ ਹੈ ਵੀਰੇ। ਠੀਕ ਹੈ ਜੀ।
ਤਿੰਨ ਦਿਨ ਇਹਨੇ ਹੀਟ ਕੱਢੀ ਰੱਖੀ, ਇੱਕ ਇਹ ਥੋੜਾ ਜਿਹਾ ਦੁੱਧ ਉਹਦੀ ਵਜ੍ਹਾ ਨਾਲ ਘਟ ਗਈ, ਦੁੱਧ ਪੰਜ ਕਿਲੋ ਸੀ, ਹੁਣ ਚਾਰ ਹੋਊ।
ਠੀਕ ਹੈ ਜੀ। ਥਣਾਂ ਦੀ ਗਾਰੰਟੀ ਆ।
ਥਣਾਂ ਦੀ ਗਾਰੰਟੀ ਹੈ ਜਮਾ, ਥਣਾਂ ਦੀ ਓਕੇ ਆ।
ਠੀਕ ਆ, ਹੁਣ ਚਾਰ ਮੰਨ ਕੇ ਆਵੇ ਅਗਲਾ।
ਚਾਰ ਮੰਨ ਕੇ ਆਵੇ, ਜਾਣੀ ਟੀਕਾ ਇਹਦੇ ਮੈਂ ਕੱਲ ਭਰਾਇਆ ਇੱਕ ਤਰੀਕ ਨੂੰ, ਇੱਕ ਅਪ੍ਰੈਲ ਦਾ, ਜਾਣੀ ਆਪਾਂ ਇਹਦੇ ਟੀਕਾ ਭਰਾਤਾ ਡਾਕਟਰਾਂ ਦਾ ਵੀ ਸਹੀ ਆ ਅੰਦਰ ਦੀ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ।
ਗਾਂਹ ਅਗਲੇ ਦੇ ਕਰਮਾਂ ਰਹਿ ਜੇ ਚਾਹੇ ਨਾ ਰਹਿ ਜੇ।
ਸਹੀ ਗੱਲ ਹੈ ਜੀ।
ਹਾਂ,
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ। ਸੂਈ ਨੂੰ ਸਮਾਂ ਕੋਈ ਨਹੀਂ ਪਤਾ, ਕਿਉਂਕਿ ਆਪਣਾ ਮਾਲ ਸਾਰਾ ਖਰੀਦਿਆ ਹੀ ਹੁੰਦਾ ਜੀ, ਜਿੰਨੇ ਸਮੇਂ ਦੀ ਮਰਜ਼ੀ ਮੰਨ ਲਓ। ਦੁੱਧ ਪੰਜ ਕਿਲੋ ਸੀਗਾ, ਥੋੜੀ ਜਿਹੀ ਹੀਟ ਚ ਆਉਣ ਕਰਕੇ ਹੁਣ ਦੁੱਧ ਘਟਾ ਗਈ, ਅੱਜ ਚਾਰ ਕਿਲੋ ਜੋਕ ਕੇ ਲੈ ਜਾਓ। ਏ ਆਈ ਬਾਈ ਕਹਿੰਦਾ ਆਪਾਂ ਕਰਵਾਤੀ ਆ, ਚਲੋ ਗੱਭਣ ਰਹਿਣਾ ਜਾਂ ਖਾਲੀ ਰਹਿਣਾ ਉਹ ਅਗਲੇ ਦੀ ਕਿਸਮਤ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਭੋਰਾ ਵੀ ਨਹੀਂ ਜੀ। ਬਾਕੀ ਵਜਨ ਵਜੂਦ ਵੀ ਪੂਰਾ ਚੰਗਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ? ਜਾਇਜ਼ ਜੀ।
ਡਿਮਾਂਡ ਬਰਾੜ ਸਾਹਿਬ ਇਹਦੀ ਆਪਾਂ ਚੌਦਾਂ ਹਜ਼ਾਰ ਰੁਪਈਆ ਰੱਖਣੀ ਆ ਤੇ ਬਾਅਦ ਛੋੜ ਛੱਪਾ ਹੀ ਕਰਨਾ।
ਹੋ ਜੂ ਮਾਨਤਾਨ ਜੀ। ਠੀਕ ਆ।
ਦੂਜੀ ਬੇਨਤੀ ਇਹ ਆ ਵੀ ਜਿਹਨੇ ਵੀ ਗਾਂ ਲੈਣੀ ਆ ਉਹ ਹਜ਼ਾਰ ਰੁਪਈਆ ਸਾਈ ਪਾ ਕੇ ਆਵੇ, ਉਹਦੀ ਗਾਂ ਹੋਊਗੀ ਜਿਹਨੇ ਸਾਈ ਪਾਤੀ।
ਹਾਂਜੀ। ਠੀਕ ਆ ਜੀ। ਸਹੀ ਗੱਲ ਹੈ ਜੀ।
ਜਿਹਨੇ ਸਾਹ ਨਹੀਂ ਸਾਈ ਪਾਈ ਉਹਦੀ ਗਾਂ ਨਹੀਂ ਹੋਊਗੀ, ਚਾਹੇ ਉਹ ਕੁਛ ਵੀ ਆ।
ਠੀਕ ਆ। ਉਹ ਜੇ ਆ ਜੇ, ਜੇ ਖੜੀ ਹੋਈ ਤਾਂ ਆਪਦੇ ਲੈ ਜੇ ਤੇ।
ਹਾਂ, ਲੈ ਜੇ ਤੇ ਨਹੀਂ ਤਾਂ ਜਿਹਦੀ ਸਾਈ ਪਾਈ ਆ ਉਹਦੀ ਆ।
ਠੀਕ ਆ।
ਜੇ ਉਹਦੇ ਆਏ ਤੇ ਇੱਥੇ ਗਾਂ ਨਾ ਫਿੱਟ ਹੋਵੇ, ਆਪਦਾ ਹਜ਼ਾਰ ਰੁਪਈਆ ਲੈ ਜੇ ਬਸ।
ਇਹ ਤਾਂ ਗੱਲ ਹੈਗੀ ਆ, ਜਿਵੇਂ ਆਪਾਂ ਦੱਸਿਆ ਹੋਵੇ ਉਵੇਂ ਨਾ ਨਿਕਲੇ।
ਹਾਂ ਹਾਂ, ਨਾ ਉਹ ਹੋਵੇ ਤੇ ਆਪਦਾ ਹਜ਼ਾਰ ਰੁਪਈਆ ਲੈ ਜੇ ਬਸ।
ਠੀਕ ਆ। ਠੀਕ ਆ ਵੀਰੇ, ਇਹ ਵੀ ਗੱਲ ਤੁਹਾਡੀ ਸਹੀ ਹੈ ਜੀ। ਤੇ ਦੋ ਨੰਬਰ ਸੂਆ ਇਹਦਾ ਕਿੰਨਾ ਜੀ?
ਇਹਦਾ ਵੀ ਸੂਆ ਦੂਜਾ ਹੀ ਆ। ਇਹਦੇ ਥੱਲੇ ਦੁੱਧ ਮੰਨ ਕੇ ਚੱਲ ਵੀ ਸੱਤ ਕਿੱਲੋ, ਆਪਾਂ ਛੇ ਹੀ ਮੰਨ ਕੇ ਚੱਲਣਾ।
ਠੀਕ ਆ। ਤੇ ਜਿਹੜਾ ਟਮਕਣਾ ਜਾਂ ਵੈਸੇ ਹੀ ਹੈ ਜੀ।
ਇਹ ਨਹੀਂ ਹੈ, ਇਹ ਤਾਂ ਉਹੀ ਆ ਫੋੜ ਜੀ।
ਠੀਕ ਹੈ ਵੀਰੇ।
ਹਾਂ, ਇਹ ਸੂਈ ਵੀ ਚਾਰ ਕੁ ਮਹੀਨਿਆਂ ਦੀ ਆ, ਬਾਹਲਾ ਟਾਈਮ ਨਹੀਂ ਹੋਇਆ, ਬੰਦਿਆਂ ਨੇ ਸਾਂਭੀ ਨਹੀਂ।
ਠੀਕ ਹੈ। ਇਹਦੀ ਤਾਂ ਨਹੀਂ ਸਾਂਭੀ ਨਹੀਂ ਜੀ।
ਹਾਂ,
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਸੂਆ ਬਾਈ ਦੱਸਦਾ ਦੂਜਾ ਜੀ, ਲਗਭਗ ਚਾਰ ਕੁ ਮਹੀਨਿਆਂ ਦੀ ਸੂਈ ਆ, ਥੋੜੀ ਜਿਹੀ ਸੇਵਾ ਪੱਖ ਵੱਲੋਂ ਗਈ ਵੀ ਆ। ਛੇ ਕਿਲੋ ਦੁੱਧ ਕੋਈ ਵੀ ਵੀਰ ਮੰਨ ਕੇ ਆ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਬਾਕੀ ਇੱਕ ਟਾਈਮ ਘਣਾ ਜਾਂ ਵੈਸੇ ਹੀ ਆ ਥਣਾਂ ਨਾਲ, ਚਾਰ ਥਣ ਓਕੇ ਹੋਣਗੇ, ਬੇਫਿਕਰ ਹੋ ਜਾਓ ਜੀ।
ਉਹ ਤਾਂ ਬਰੀਕ ਜਿਹਾ ਹੀ ਆ, ਉਹ ਤਾਂ ਕੋਈ ਏਡਾ ਨਹੀਂ।
ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਜਿੰਨਾ ਦੁੱਧ ਦੱਸਿਆ ਤੁਸੀਂ ਬਾਈ ਦੇ ਘਰੇ ਤਸੱਲੀ ਕਰ ਸਕਦੇ ਆ ਜੀ ਆਪਦੀ ਪਰਖ ਵਾਸਤੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਬਰਦਾ ਹੋਊਗੀ ਜੀ ਸੋਲਾਂ ਹਜ਼ਾਰ।
ਜੋੜਾ ਲੈ ਜੇ ਸੱਜਣ ਕੋਈ।
ਜੋੜਾ ਲੈ ਜੀ ਤਾਂ ਹੋਰ ਕਰ ਦਿਆਂਗੇ, ਜੋੜਾ ਲੈ ਜੇ ਅਠਾਈ ਹਜ਼ਾਰ ਦੀਆਂ ਦੇ ਦਿਆਂਗੇ ਦੋਨੇ ਹੀ।
ਠੀਕ ਆ ਜੀ, ਇਹਦੀ ਦੋਨੇ ਆਫਰ ਹੀ ਆ।
ਹਾਂ
ਠੀਕ ਆ ਜੀ, ਜੋੜਾ ਲੈ ਜੂ ਤਾਂ ਅਠਾਈ ਹਜ਼ਾਰ ਦੀ ਦੇ ਦਾਂਗੇ, ਇਹਦਾ ਸੋਲਾਂ ਹਜ਼ਾਰ ਰੁਪਈਆ ਡਿਮਾਂਡ ਆ।
ਹਾਂ।
ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।